ਤੇ ਜੇਕਰ ਤੁਸੀਂ ਵੀ ਮੀਸ਼ੋ ਤੋਂ Online Shopping ਕਰਦੇ ਹੋ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ। ਦਰਅਸਲ ਅੱਜਕੱਲ ਮੀਸ਼ੋ ਤੋਂ ਜਦੋਂ ਪਾਰਸਲ ਰਿਸੀਵ ਹੁੰਦਾ ਹੈ ਤੇ ਇੱਕ ਨਾਲ ਤੁਹਾਨੂੰ ਪੇਪਰ ਵੀ ਰਿਸੀਵ ਹੁੰਦਾ ਹੋਏਗਾ, ਜਿਸ ਦੇ ਉੱਪਰ QR code ਬਣਿਆ ਹੁੰਦਾ। ਉਸ ਨੂੰ ਸਕ੍ਰੈਚ ਕਰੋਗੇ, ਤੁਹਾਨੂੰ QR code show ਹੋਏਗਾ ਤੇ ਜਦੋਂ ਹੀ ਤੁਸੀਂ ਉਸ ਨੂੰ ਸਕੈਨ ਕਰਦੇ ਹੋ, ਤੁਹਾਨੂੰ ਇਹ ਕਿਹਾ ਜਾਂਦਾ ਕਿ ਤੁਹਾਨੂੰ ਮਹਿੰਗੀ ਮਹਿੰਗੀ ਗਿਫਟ ਨੇ ਜਿਹੜੇ ਉਹ ਰਿਸੀਵ ਹੋਣਗੇ, ਜਿਵੇਂ ਕਾਰ, ਬਾਈਕ ਐਕਸੈਟਰਾ। ਤੇ ਜਦੋਂ ਹੀ ਉਸ ਨੂੰ ਸਕੈਨ ਕੀਤਾ ਜਾਂਦਾ, ਤੁਹਾਡਾ ਸਾਰਾ ਬੈਂਕ ਅਕਾਊਂਟ ਸਾਫ਼ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋ ਚੁੱਕੇ ਨੇ। ਹਾਲਾਂਕਿ ਮੀਸ਼ੋ ਦੇ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਜਿਹੜਾ ਵੀ ਸਮਾਨ ਤੁਸੀਂ ਫੇਕ ਵੈਬਸਾਈਟਸ ਤੋਂ ਖਰੀਦਦੇ ਹੋ, ਫੇਕ ਵੈਬਸਾਈਟਸ ਤੋਂ ਆਰਡਰ ਕਰਦੇ ਹੋ, ਉਹਨਾਂ ਦੁਆਰਾ ਸਕੈਮਰਸ ਨੇ ਨਵਾਂ ਤਰੀਕਾ ਹੈ ਜਿਹੜਾ ਲੋਕਾਂ ਦੇ ਨਾਲ ਠੱਗੀ ਕਰਨ ਦਾ ਹੁਣ ਲੱਭ ਲਿਆ ਹੈ। ਤੇ ਜੇਕਰ ਤੁਸੀਂ ਵੀ ਮੀਸ਼ੋ ਤੋਂ Online Shopping ਕਰਦੇ ਹੋ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ। ਦਰਅਸਲ ਅੱਜਕੱਲ ਮੀਸ਼ੋ ਤੋਂ ਜਦੋਂ ਪਾਰਸਲ ਰਿਸੀਵ ਹੁੰਦਾ ਹੈ ਤੇ ਇੱਕ ਨਾਲ ਤੁਹਾਨੂੰ ਪੇਪਰ ਵੀ ਰਿਸੀਵ ਹੁੰਦਾ ਹੋਏਗਾ, ਜਿਸ ਦੇ ਉੱਪਰ QR code ਬਣਿਆ ਹੁੰਦਾ। ਉਸ ਨੂੰ ਸਕ੍ਰੈਚ ਕਰੋਗੇ, ਤੁਹਾਨੂੰ QR code show ਹੋਏਗਾ ਤੇ ਜਦੋਂ ਹੀ ਤੁਸੀਂ ਉਸ ਨੂੰ ਸਕੈਨ ਕਰਦੇ ਹੋ, ਤੁਹਾਨੂੰ ਇਹ ਕਿਹਾ ਜਾਂਦਾ ਕਿ ਤੁਹਾਨੂੰ ਮਹਿੰਗੀ ਮਹਿੰਗੀ ਗਿਫਟ ਨੇ ਜਿਹੜੇ ਉਹ ਰਿਸੀਵ ਹੋਣਗੇ, ਜਿਵੇਂ ਕਾਰ, ਬਾਈਕ ਐਕਸੈਟਰਾ। ਤੇ ਜਦੋਂ ਹੀ ਉਸ ਨੂੰ ਸਕੈਨ ਕੀਤਾ ਜਾਂਦਾ, ਤੁਹਾਡਾ ਸਾਰਾ ਬੈਂਕ ਅਕਾਊਂਟ ਸਾਫ਼ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋ ਚੁੱਕੇ ਨੇ। ਹਾਲਾਂਕਿ ਮੀਸ਼ੋ ਦੇ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਜਿਹੜਾ ਵੀ ਸਮਾਨ ਤੁਸੀਂ ਫੇਕ ਵੈਬਸਾਈਟਸ ਤੋਂ ਖਰੀਦਦੇ ਹੋ, ਫੇਕ ਵੈਬਸਾਈਟਸ ਤੋਂ ਆਰਡਰ ਕਰਦੇ ਹੋ, ਉਹਨਾਂ ਦੁਆਰਾ ਸਕੈਮਰਸ ਨੇ ਨਵਾਂ ਤਰੀਕਾ ਹੈ ਜਿਹੜਾ ਲੋਕਾਂ ਦੇ ਨਾਲ ਠੱਗੀ ਕਰਨ ਦਾ ਹੁਣ ਲੱਭ ਲਿਆ ਹੈ। ਤੇ ਜੇਕਰ ਤੁਸੀਂ ਵੀ ਮੀਸ਼ੋ ਤੋਂ Online Shopping ਕਰਦੇ ਹੋ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ। ਦਰਅਸਲ ਅੱਜਕੱਲ ਮੀਸ਼ੋ ਤੋਂ ਜਦੋਂ ਪਾਰਸਲ ਰਿਸੀਵ ਹੁੰਦਾ ਹੈ ਤੇ ਇੱਕ ਨਾਲ ਤੁਹਾਨੂੰ ਪੇਪਰ ਵੀ ਰਿਸੀਵ ਹੁੰਦਾ ਹੋਏਗਾ, ਜਿਸ ਦੇ ਉੱਪਰ QR code ਬਣਿਆ ਹੁੰਦਾ। ਉਸ ਨੂੰ ਸਕ੍ਰੈਚ ਕਰੋਗੇ, ਤੁਹਾਨੂੰ QR code show ਹੋਏਗਾ ਤੇ ਜਦੋਂ ਹੀ ਤੁਸੀਂ ਉਸ ਨੂੰ ਸਕੈਨ ਕਰਦੇ ਹੋ, ਤੁਹਾਨੂੰ ਇਹ ਕਿਹਾ ਜਾਂਦਾ ਕਿ ਤੁਹਾਨੂੰ ਮਹਿੰਗੀ ਮਹਿੰਗੀ ਗਿਫਟ ਨੇ ਜਿਹੜੇ ਉਹ ਰਿਸੀਵ ਹੋਣਗੇ, ਜਿਵੇਂ ਕਾਰ, ਬਾਈਕ ਐਕਸੈਟਰਾ। ਤੇ ਜਦੋਂ ਹੀ ਉਸ ਨੂੰ ਸਕੈਨ ਕੀਤਾ ਜਾਂਦਾ, ਤੁਹਾਡਾ ਸਾਰਾ ਬੈਂਕ ਅਕਾਊਂਟ ਸਾਫ਼ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋ ਚੁੱਕੇ ਨੇ। ਹਾਲਾਂਕਿ ਮੀਸ਼ੋ ਦੇ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਜਿਹੜਾ ਵੀ ਸਮਾਨ ਤੁਸੀਂ ਫੇਕ ਵੈਬਸਾਈਟਸ ਤੋਂ ਖਰੀਦਦੇ ਹੋ, ਫੇਕ ਵੈਬਸਾਈਟਸ ਤੋਂ ਆਰਡਰ ਕਰਦੇ ਹੋ, ਉਹਨਾਂ ਦੁਆਰਾ ਸਕੈਮਰਸ ਨੇ ਨਵਾਂ ਤਰੀਕਾ ਹੈ ਜਿਹੜਾ ਲੋਕਾਂ ਦੇ ਨਾਲ ਠੱਗੀ ਕਰਨ ਦਾ ਹੁਣ ਲੱਭ ਲਿਆ ਹੈ। ਤੇ ਜੇਕਰ ਤੁਸੀਂ ਵੀ ਮੀਸ਼ੋ ਤੋਂ Online Shopping ਕਰਦੇ ਹੋ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ। ਦਰਅਸਲ ਅੱਜਕੱਲ ਮੀਸ਼ੋ ਤੋਂ ਜਦੋਂ ਪਾਰਸਲ ਰਿਸੀਵ ਹੁੰਦਾ ਹੈ ਤੇ ਇੱਕ ਨਾਲ ਤੁਹਾਨੂੰ ਪੇਪਰ ਵੀ ਰਿਸੀਵ ਹੁੰਦਾ ਹੋਏਗਾ, ਜਿਸ ਦੇ ਉੱਪਰ QR code ਬਣਿਆ ਹੁੰਦਾ। ਉਸ ਨੂੰ ਸਕ੍ਰੈਚ ਕਰੋਗੇ, ਤੁਹਾਨੂੰ QR code show ਹੋਏਗਾ ਤੇ ਜਦੋਂ ਹੀ ਤੁਸੀਂ ਉਸ ਨੂੰ ਸਕੈਨ ਕਰਦੇ ਹੋ, ਤੁਹਾਨੂੰ ਇਹ ਕਿਹਾ ਜਾਂਦਾ ਕਿ ਤੁਹਾਨੂੰ ਮਹਿੰਗੀ ਮਹਿੰਗੀ ਗਿਫਟ ਨੇ ਜਿਹੜੇ ਉਹ ਰਿਸੀਵ ਹੋਣਗੇ, ਜਿਵੇਂ ਕਾਰ, ਬਾਈਕ ਐਕਸੈਟਰਾ। ਤੇ ਜਦੋਂ ਹੀ ਉਸ ਨੂੰ ਸਕੈਨ ਕੀਤਾ ਜਾਂਦਾ, ਤੁਹਾਡਾ ਸਾਰਾ ਬੈਂਕ ਅਕਾਊਂਟ ਸਾਫ਼ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋ ਚੁੱਕੇ ਨੇ। ਹਾਲਾਂਕਿ ਮੀਸ਼ੋ ਦੇ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਜਿਹੜਾ ਵੀ ਸਮਾਨ ਤੁਸੀਂ ਫੇਕ ਵੈਬਸਾਈਟਸ ਤੋਂ ਖਰੀਦਦੇ ਹੋ, ਫੇਕ ਵੈਬਸਾਈਟਸ ਤੋਂ ਆਰਡਰ ਕਰਦੇ ਹੋ, ਉਹਨਾਂ ਦੁਆਰਾ ਸਕੈਮਰਸ ਨੇ ਨਵਾਂ ਤਰੀਕਾ ਹੈ ਜਿਹੜਾ ਲੋਕਾਂ ਦੇ ਨਾਲ ਠੱਗੀ ਕਰਨ ਦਾ ਹੁਣ ਲੱਭ ਲਿਆ ਹੈ। ਤੇ ਜੇਕਰ ਤੁਸੀਂ ਵੀ ਮੀਸ਼ੋ ਤੋਂ Online Shopping ਕਰਦੇ ਹੋ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ। ਦਰਅਸਲ ਅੱਜਕੱਲ ਮੀਸ਼ੋ ਤੋਂ ਜਦੋਂ ਪਾਰਸਲ ਰਿਸੀਵ ਹੁੰਦਾ ਹੈ ਤੇ ਇੱਕ ਨਾਲ ਤੁਹਾਨੂੰ ਪੇਪਰ ਵੀ ਰਿਸੀਵ ਹੁੰਦਾ ਹੋਏਗਾ, ਜਿਸ ਦੇ ਉੱਪਰ QR code ਬਣਿਆ ਹੁੰਦਾ। ਉਸ ਨੂੰ ਸਕ੍ਰੈਚ ਕਰੋਗੇ, ਤੁਹਾਨੂੰ QR code show ਹੋਏਗਾ ਤੇ ਜਦੋਂ ਹੀ ਤੁਸੀਂ ਉਸ ਨੂੰ ਸਕੈਨ ਕਰਦੇ ਹੋ, ਤੁਹਾਨੂੰ ਇਹ ਕਿਹਾ ਜਾਂਦਾ ਕਿ ਤੁਹਾਨੂੰ ਮਹਿੰਗੀ ਮਹਿੰਗੀ ਗਿਫਟ ਨੇ ਜਿਹੜੇ ਉਹ ਰਿਸੀਵ ਹੋਣਗੇ, ਜਿਵੇਂ ਕਾਰ, ਬਾਈਕ ਐਕਸੈਟਰਾ। ਤੇ ਜਦੋਂ ਹੀ ਉਸ ਨੂੰ ਸਕੈਨ ਕੀਤਾ ਜਾਂਦਾ, ਤੁਹਾਡਾ ਸਾਰਾ ਬੈਂਕ ਅਕਾਊਂਟ ਸਾਫ਼ ਹੋ ਜਾਂਦਾ ਤੇ ਬਹੁਤ ਸਾਰੇ ਲੋਕ ਇਸ ਦਾ ਸ਼ਿਕਾਰ ਹੋ ਚੁੱਕੇ ਨੇ। ਹਾਲਾਂਕਿ ਮੀਸ਼ੋ ਦੇ ਵੱਲੋਂ ਇਹ ਪੁਸ਼ਟੀ ਕਰ ਦਿੱਤੀ ਗਈ ਹੈ ਕਿ ਜਿਹੜਾ ਵੀ ਸਮਾਨ ਤੁਸੀਂ ਫੇਕ ਵੈਬਸਾਈਟਸ ਤੋਂ ਖਰੀਦਦੇ ਹੋ, ਫੇਕ ਵੈਬਸਾਈਟਸ ਤੋਂ ਆਰਡਰ ਕਰਦੇ ਹੋ, ਉਹਨਾਂ ਦੁਆਰਾ ਸਕੈਮਰਸ ਨੇ ਨਵਾਂ ਤਰੀਕਾ ਹੈ ਜਿਹੜਾ ਲੋਕਾਂ ਦੇ ਨਾਲ ਠੱਗੀ ਕਰਨ ਦਾ ਹੁਣ ਲੱਭ ਲਿਆ ਹੈ।